ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ। ਦੇਖੋ, ਕਢਾਈ ਵਾਲੇ ਸੂਟਾਂ ਵਿੱਚ ਜਿਹਦੇ border ਹੁੰਦਾ ਨੀਚੇ, ਉਹਦੇ ਵਿੱਚ ਕਈ ਵਾਰੀ ਪ੍ਰੋਬਲਮ ਹੁੰਦੀ ਆ ਵੀ ਉਹਦੀ ਲੈਂਥ ਬਹੁਤ ਜ਼ਿਆਦਾ ਹੁੰਦੀ ਹੈਗੀ ਤੇ ਆਪਾਂ ਨੂੰ ਘੱਟ ਕਰਨ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਆ। ਦੇਖੋ, ਹੁਣ ਮੇਰਾ ਜਿਹੜਾ ਇਹ ਸੂਟ ਹੈਗੀ ਆ, ਇਹਦੀ ਲੈਂਥ ਪੰਤਾਲੀ ਛਿਆਲੀ ਇੰਚ ਹੈ, ਜਦੋਂ ਕਿ ਮੈਨੂੰ ਉਨਤਾਲੀ ਇੰਚ ਰੈਡੀ ਚਾਹੀਦੀ ਆ। ਠੀਕ ਹੈ ਜੀ, ਆਪਾਂ ਪੰਜ ਛੇ ਇੰਚ ਜਿਹੜਾ ਹੈਗਾ ਇਹਦੇ ਵਿੱਚੋਂ ਘੱਟ ਕਰ ਲਵਾਂਗੇ। ਹੁਣ ਮੈਂ ਦੇਖੋ, ਹੁਣ ਛੇ ਇੰਚ ਮੈਨੂੰ ਘੱਟ ਚਾਹੀਦਾ, ਇੱਦਾਂ ਫੋਲਡਿੰਗ ਦੇ ਵਿੱਚ ਮੈਂ ਤਿੰਨ ਇੰਚ ਫੋਲਡ ਕਰੂੰਗੀ, ਇਸ ਲਈ ਮੈਂ ਉੱਪਰ ਤੱਕ ਨਿਸ਼ਾਨ ਲਗਾ ਲਿਆ। ਦੇਖੋ, ਇਹ ਇੱਦਾਂ ਮਤਲਬ ਜਿਹੜਾ ਵਿੱਚ ਵਾਲਾ ਕੱਪੜਾ ਹੋਊਗਾ ਉਹ ਤਿੰਨ ਕੁ ਇੰਚ ਹੋਊਗਾ। ਮੈਂ ਇੱਦਾਂ ਕਰਕੇ ਇਹਦੇ ਉੱਪਰ ਆਪਾਂ ਜਿਹੜਾ ਨਿਸ਼ਾਨ ਲਗਾਇਆ ਇਹਦੇ ਉੱਪਰ ਇੱਦਾਂ ਫੋਲਡ ਕਰ ਦੇਵਾਂਗੇ। ਠੀਕ ਹੈ ਜੀ, ਤੇ ਇਹਦੀ ਲੰਬਾਈ ਘੱਟ ਜੂਗੀ। ਤੇ ਹੁਣ ਆਪਾਂ ਇਹਨੂੰ ਸਿੱਧਾ ਤਾਂ ਦੇਖੋ ਇੱਦਾਂ ਫੋਲਡ ਨਹੀਂ ਕਰ ਸਕਦੇ, ਇਹ ਭੈੜਾ ਲੱਗੂਗਾ। ਆਪਾਂ ਥੋੜ੍ਹਾ ਜਿਹਾ ਇਹ 'ਤੇ ਡਿਜ਼ਾਇਨ ਬਣਾ ਦਾਂਗੇ ਲੈਸ ਦਾ। ਠੀਕ ਹੈ, ਲੈਸ ਘੇਰੇ 'ਤੇ ਵੀ ਆਪਾਂ ਡਿਜ਼ਾਇਨ ਬਣਾਵਾਂਗੇ ਤੇ ਜਿਹੜਾ ਆਪਾਂ ਇਹ ਉੱਪਰ ਤੱਕ ਕੀਤਾ ਉੱਥੇ ਵੀ ਆਪਾਂ ਡਿਜ਼ਾਇਨ ਬਣਾਵਾਂਗੇ। ਹੁਣ ਇਹਨੂੰ ਬੈਕ ਵਾਲੇ ਪੱਲੇ ਦੇ ਅਕੋਰਡਿੰਗ ਹੀ ਆਪਾਂ ਇਹਨੂੰ ਕਰ ਲਵਾਂਗੇ, ਜਿੰਨੀ ਬੈਕ ਵਾਲੇ ਪੱਲੇ ਦੀ ਲੈਂਥ ਹੈਗੀ ਆ। ਠੀਕ ਹੈ, ਤੇ ਇੱਦਾਂ ਦੇਖੋ ਬਿਲਕੁਲ ਪਤਾ ਨਹੀਂ ਲੱਗਦਾ ਹੁੰਦਾ ਆਪਣੇ ਵੀ ਆਪਾਂ ਜੋੜ ਪਾਇਆ ਹੋਇਆਗਾ ਕਿ ਕਿਵੇਂ ਕੀਤਾ ਹੋਇਆਗਾ, ਹੈ ਨਾ। ਹੁਣ ਇਹਦੇ ਵਿੱਚ ਆਪਾਂ ਨੂੰ ਕੱਪੜਾ ਕਟਿੰਗ ਕਰਨ ਦੀ ਵੀ ਲੋੜ ਨਹੀਂ ਹੁੰਦੀ ਹੈਗੀ ਵੀ ਆਪਾਂ ਕੱਟ ਕਰਕੇ ਆਪਾਂ ਇਹਨੂੰ ਉੱਚਾ ਨੀਵਾਂ ਕਰੀਏ, ਬਸ ਆਪਾਂ ਨੂੰ ਕੱਪੜਾ ਕੱਟਣ ਦੀ ਲੋੜ ਨਹੀਂ ਹੈਗੀ ਬਿਲਕੁਲ। ਹੁਣ ਆਪਾਂ ਉਨਤਾਲੀ 'ਤੇ ਨਿਸ਼ਾਨ ਲਗਾ ਕੇ ਇੱਦਾਂ ਨਾਪ ਲੈਣਾ ਵੀ ਆਪਣਾ ਉਨਤਾਲੀ ਇੰਚ ਹੀ ਬਣਦਾ ਹੈ ਨਾ ਨਾਪ। ਬਸ ਆਪਾਂ ਇਹਨੂੰ ਓਨਾ ਕੁ ਉੱਚਾ ਚੱਕ ਲਓ ਜਿੱਥੇ ਤੱਕ ਆਪਾਂ ਨੂੰ ਲੈਂਥ ਚਾਹੀਦੀ ਆ ਆਪਣੀ। ਠੀਕ ਹੈ, ਹੁਣ ਮੇਰੇ ਫਲਾਵਰ ਦੇਖੋ ਬਿਲਕੁਲ ਨਹੀਂ ਕੱਟੇ ਗਏ ਤੇ ਮੈਂ ਇੱਥੇ ਆ ਇਹਦੇ ਨਿਸ਼ਾਨ ਲਗਾ ਲਏ ਆ। ਤੁਸੀਂ ਨਿਸ਼ਾਨ ਜ਼ਰੂਰ ਲਗਾਉਣੇ ਆ ਤਾਂ ਕਿ ਤੁਹਾਨੂੰ ਨਾ ਪੱਲਾ ਜਿਹੜਾ ਹੈਗਾ ਫਿਰ ਉੱਚਾ ਨੀਵਾਂ ਨਾ ਹੋਵੇ ਸਿਲਾਈ ਲਾਉਣ ਵੇਲੇ। ਜਦੋਂ ਆਪਾਂ ਨਿਸ਼ਾਨ ਲਗਾ ਲਵਾਂਗੇ ਫਿਰ ਆਪਾਂ ਉਸੇ ਉੱਪਰ ਹੀ ਆਪਾਂ ਇੱਦਾਂ ਰੱਖ ਕੇ ਇਹਦੇ ਉੱਪਰ ਸਿਲਾਈ ਲਗਾਵਾਂਗੇ। ਠੀਕ ਹੈ ਜੀ, ਮੈਂ ਨਾ ਇਹਦੇ ਉੱਪਰ ਪ੍ਰੈਸ ਵੀ ਲਾ ਲੂੰਗੀ ਤਾਂ ਕਿ ਕਰੀਜ ਬਣ ਜਾਵੇ। ਦੇਖੋ, ਮੈਂ ਪ੍ਰੈਸ ਲਾ ਲਈ ਹੈ ਇਹਦੇ ਉੱਪਰ, ਹੁਣ ਮੇਰੀ ਕਰੀਜ ਬਣ ਗਈ ਹੈ ਜਿੱਥੋਂ ਤੱਕ ਆਪਾਂ ਇਹਨੂੰ, ਜਿੱਥੇ ਤੱਕ ਆਪਾਂ ਸਿਲਾਈ ਲਗਾਉਣੀ ਆ। ਕਿਉਂਕਿ ਦੇਖੋ ਹੁਣ ਕਰੀਜ ਦੀ ਤਾਂ ਆਪਾਂ ਨੂੰ ਨਿਸ਼ਾਨੀ ਰਹੂਗੀ ਪੱਕੀ, ਫਿਰ ਆਪਣਾ ਜਿਹੜਾ ਪੱਲਾ ਹੈਗਾ ਉਹ ਉੱਚਾ ਨੀਵਾਂ ਨਹੀਂ ਫੋਲਡ ਹੋਊਗਾ ਬਿਲਕੁਲ ਵੀ। ਹੁਣ ਦੇਖੋ ਕਰੀਜ ਬਣ ਗਈ ਆ, ਬਸ ਆਪਾਂ ਕਰੀਜ ਦੇ ਹਿਸਾਬ ਨਾਲ ਜਿਹੜਾ ਆਪਾਂ ਉੱਪਰ ਨਿਸ਼ਾਨ ਲਗਾਇਆ ਉਹਦੇ ਉੱਪਰ ਚੱਕ ਕੇ ਇਹਨੂੰ ਰੱਖ ਕੇ ਵਿੱਚ ਆਪਾਂ ਇਹਦੇ ਡਿਜ਼ਾਈਨ ਬਣਾ ਦੇਵਾਂਗੇ। ਠੀਕ ਹੈ, ਤੇ ਤੁਸੀਂ ਹੁਣ ਦੇਖਿਓ ਬਸ, ਮਤਲਬ ਆਪਾਂ ਕਰੀਜ ਜਿਹੜੀ ਹੈਗੀ ਦੇਖੋ ਹੁਣ ਇਹ ਜ਼ਰੂਰ ਬਣਾ ਲਿਆ ਕਰੋ। ਕਰੀਜ ਦਾ ਹਰ ਕਮੀਜ਼ ਦੇ ਮਤਲਬ ਸਟਿਚਿੰਗ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਰੋਲ ਹੁੰਦਾ। ਸੈਂਟਰ ਵਾਲੀ ਕਰੀਜ ਬਣਾਉਣੀ ਵੀ ਬਹੁਤ ਜ਼ਰੂਰੀ ਹੁੰਦੀ ਹੈ ਤੇ ਜਿੱਦਾਂ ਡਿਜ਼ਾਈਨ ਵਗੈਰਾ ਬਣਾਉਣਾ ਤਾਂ ਵੀ ਕਰੀਜ ਜ਼ਰੂਰ ਬਣਾ ਲਓ। ਹੁਣ ਇਹ ਕਰੀਜ ਦੇ ਨਾਲ ਨਾਲ ਆਪਾਂ ਦੇਖੋ ਇੱਦਾਂ ਲੈਸ ਜਿਹੜੀ ਹੈਗੀ ਆ ਉਹ ਰੱਖ ਦੇਵਾਂਗੇ। ਹੁਣ ਸ਼ਰਟ ਦੇ ਵਿੱਚ ਜੋ ਵੀ ਕਲਰ ਹੈਗਾ ਉਸ ਹਿਸਾਬ ਨਾਲ ਆਪਾਂ ਲੈਸ ਲੈ ਲਓ ਤੇ ਇੱਦਾਂ ਇਹਦੇ ਨਾਲ ਆਪਾਂ ਅਟੈਚ ਕਰ ਦਿਓ। ਠੀਕ ਹੈ, ਦੇਖੋ ਨਾਲੇ ਤਾਂ ਹੁਣ ਇਹ ਡਿਜ਼ਾਈਨ ਸੋਹਣਾ ਲੱਗੂਗਾ। ਹੁਣ ਦੇਖੋ ਆਪਣੇ ਕੋਲ ਕੋਈ ਆਪਸ਼ਨ ਨਹੀਂ ਹੁੰਦਾ ਹੈਗਾ ਸੂਟ ਦੀ ਲੈਂਥ ਘੱਟ ਕਰਨ 'ਤੇ, ਆਪਾਂ ਨੂੰ ਇਹਦਾ ਡਿਜ਼ਾਈਨ ਵਗੈਰਾ ਹੈਗਾ ਜਿਹੜਾ ਉਹ ਨਾਲ ਦੀ ਲੈਸ ਦਾ ਬਣਾਉਣਾ ਪੈਂਦਾ ਹੁੰਦਾ। ਠੀਕ ਹੈ, ਹੁਣ ਦੇਖੋ ਆਪਾਂ ਜਿਹੜੀ ਲੈਸ ਹੈਗੀ ਆ ਉਹ ਜਿਵੇਂ ਜਿਵੇਂ ਕਰੀਜ ਬਣੀ ਹੋਈ ਸੀ ਉਹਦੇ ਨਾਲ ਅਟੈਚ ਕਰ ਲਈ ਹੈ। ਇਹ ਆਸਾਨੀ ਨਾਲ ਹੀ ਹੋ ਜੂਗੀ, ਨਹੀਂ ਤਾਂ ਫਿਰ ਦੇਖੋ ਤੁਹਾਨੂੰ ਪ੍ਰੋਬਲਮ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਕਿੰਨਾ ਕੁ ਉੱਚਾ ਨੀਵਾਂ ਕਰਨਾ ਸੂਟ, ਹੈ ਨਾ। ਹੁਣ ਦੇਖੋ ਜਿਹੜਾ ਆਪਾਂ ਨਿਸ਼ਾਨ ਲਗਾਇਆ ਹੋਇਆ, ਬਸ ਆਪਾਂ ਲੈਸ ਨੂੰ ਇੱਦਾਂ ਚੱਕਣਾ ਤੇ ਇਹਦੇ ਉੱਪਰ ਇੱਦਾਂ ਰੱਖ ਦੇਣਾ। ਠੀਕ ਆ, ਹੁਣ ਜੇ ਆਪਾਂ ਇਹ ਨਿਸ਼ਾਨ ਨਾ ਲਗਾਇਆ ਹੁੰਦਾ ਨਾ ਤਾਂ ਆਪਣਾ ਜਦੋਂ ਆਪਾਂ ਇਹਨੂੰ ਪੱਲਾ ਇਹਦੇ ਨਾਲ ਜੋੜਦੇ ਤਾਂ ਕਈ ਵਾਰੀ ਉੱਚਾ ਨੀਵਾਂ ਹੋ ਜਾਂਦਾ, ਇੱਕ ਪਾਸੇ ਲੰਬਾਈ ਘੱਟ ਵੱਧ ਜਾਂਦੀ ਹੁੰਦੀ ਹੈ। ਇਸ ਲਈ ਨਿਸ਼ਾਨ ਜਿਹੜੇ ਹੈਗੇ ਨੇ ਪਹਿਲਾਂ ਆਪਾਂ ਜ਼ਰੂਰ ਲਗਾ ਲਓ, ਠੀਕ ਹੈ। ਇਹਦੇ ਨਾਲ ਲੰਬਾਈ ਜਿਹੜੀ ਹੈਗੀ ਆ ਸਾਰੇ ਪਾਸਿਓਂ ਇੱਕੋ ਜਿਹੀ ਹੀ ਰਹੂਗੀ ਆਪਣੀ, ਮਤਲਬ ਦੂਜੇ ਦੂਜੇ ਵਾਲੇ ਪਾਸਿਓਂ ਵੀ ਉਨਤਾਲੀ ਇੰਚ ਹੀ ਰਹੂਗੀ ਤੇ ਇੱਧਰ ਵਾਲੇ ਪਾਸਿਓਂ ਵੀ, ਹੈ ਨਾ। ਤੇ ਇੱਦਾਂ ਬਸ ਨਿਸ਼ਾਨ ਲਗਾ ਕੇ ਆਪਾਂ ਲੈਸ ਦਾ ਡਿਜ਼ਾਈਨ ਬਣਾ ਕੇ ਇਹਦੇ ਉੱਪਰ ਇੱਦਾਂ ਫੋਲਡ ਕਰ ਦੇਣਾ, ਠੀਕ ਹੈ ਜੀ। ਹੁਣ ਦੇਖੋ ਇਹ ਬੜੀ ਆਸਾਨੀ ਨਾਲ ਹੀ ਆਪਣਾ ਲੈਂਥ ਜਿਹੜੀ ਹੈਗੀ ਇਹਦੀ ਘੱਟ ਗਈ ਆ ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਕੋਈ ਬੁਰਾ ਵੀ ਨਹੀਂ ਲੱਗ ਰਿਹਾ ਹੈਗਾ। ਨਹੀਂ ਤਾਂ ਜਦੋਂ ਜੋੜ ਵਗੈਰਾ ਪਾਉਂਦੇ ਆ ਨਾ ਆਪਾਂ, ਫਿਰ ਉਹ ਭੈੜਾ ਲੱਗਦਾ ਹੁੰਦਾ ਹੈਗਾ, ਹੈ ਨਾ, ਇਕੱਲਾ ਜੇ ਆਪਾਂ ਇੱਦਾਂ ਹੀ ਸਿਲਾਈ ਮਾਰ ਦਈਏ। ਤੇ ਇੱਦਾਂ ਲੈਸ ਵਗੈਰਾ ਦਾ ਡਿਜ਼ਾਈਨ ਬਣਾ ਕੇ ਆਪਾਂ ਇਹਨੂੰ ਵਧੀਆ ਲੁੱਕ ਦੇ ਸਕਦੇ ਆ। ਤੇ ਹੁਣ ਨੀਚੇ ਘੇਰੇ ਤੇ ਵੀ ਆਪਾਂ ਇੱਦਾਂ ਹੀ ਕਰਨੀ ਆ, ਉਹ ਆਪਣੀ ਚੋਇਸ ਆ ਵੀ ਆਪਾਂ ਘੇਰੇ ਤੇ ਲਗਾਉਣੀ ਆ ਜਾਂ ਨਹੀਂ ਲਗਾਉਣੀ ਆ, ਹਨਾ। ਫਿਰ ਥੋੜ੍ਹਾ ਜਿਹਾ ਦੇਖੋ border ਜਿਹਾ ਬਣ ਗਿਆ ਹੁਣ, ਹਨਾ, ਪੂਰਾ ਵੀ ਜਿਵੇਂ ਕਢਾਈ ਵਾਲਾ border ਜਿਹੜਾ ਹੈਗਾ ਉਹ ਅਟੈਚ ਕੀਤਾ ਹੋਇਆ ਨਾਲ, ਜਿਵੇਂ ਪੈਚ ਲੱਗਿਆ ਹੋਇਆ ਹੈਗਾ, ਠੀਕ ਹੈ। ਤੇ ਇੱਦਾਂ ਆਪਾਂ ਨੀਚੇ ਘੇਰੇ ਤੇ ਵੀ ਲੈਸ ਜਿਹੜੀ ਹੈਗੀ ਆ ਉਹ ਅਟੈਚ ਕਰ ਲੈਣੀ ਆ। ਹੁਣ ਜਿਹੜੀ ਵੀ ਤੁਹਾਡੇ ਸੂਟ ਨਾਲ ਮੈਚ ਕਰਦੀ ਹੋਵੇ ਲੈਸ, ਤੁਸੀਂ ਉਸ ਤਰੀਕੇ ਨਾਲ ਇੱਦਾਂ ਬਰੀਕ ਵਾਲੀ ਕੋਈ ਲੈਸ ਲੈ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਦੇਖੋ ਬਸ ਇਹ ਹੁਣ ਇਹ ਇੱਦਾਂ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਬਣ ਗਿਆ, ਆਪਣੀ ਲੰਬਾਈ ਵੀ ਘੱਟ ਗਈ ਔਰ ਆਪਣਾ ਜੋੜ ਵਗੈਰਾ ਵੀ ਨਹੀਂ ਲੱਗਦਾ ਹੈਗਾ ਲੱਗਿਆ ਹੋਇਆ। ਤੇ ਇੱਦਾਂ ਤੁਸੀਂ ਕਮੀਜ਼ ਦੀ ਲੈਂਥ ਜਿਹੜੀ ਹੈਗੀ ਆ ਉਹ ਘੱਟ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦੂਸਰੇ ਪਾਸੇ ਦਿਖਾਉਂਦੀ ਹਾਂ, ਜਿਹੜਾ ਇਹ ਆਹ ਕੱਪੜਾ ਆ ਗਿਆ ਨਾ। ਹੁਣ ਦੇਖੋ ਜੇ ਫਿਊਚਰ ਦੇ ਵਿੱਚ ਕਈ ਵਾਰੀ ਨੀਵੇਂ ਸੂਟਾਂ ਦਾ ਟਰੈਂਡ ਆ ਜਾਂਦਾ ਤਾਂ ਆਪਾਂ ਇਹਨੂੰ ਖੋਲ ਵੀ ਸਕਦੇ ਆਂਗੇ, ਹਨਾ। ਨਹੀਂ ਤਾਂ ਇਹ ਕੋਈ ਪ੍ਰੋਬਲਮ ਨਹੀਂ ਦਿੰਦਾ ਹੁੰਦਾ ਤੁਹਾਨੂੰ ਕੱਪੜਾ। ਜਦੋਂ ਆਪਾਂ ਚਾਕ ਇੱਦਾਂ ਫੋਲਡ ਕਰਨੇ ਨੇ ਨਾ, ਤਾਂ ਇਹ ਕੱਪੜੇ ਨੂੰ ਆਪਾਂ ਇੱਦਾਂ ਵਿੱਚ ਦੇ ਦੇਣਾ ਬਸ, ਇਹਦਾ ਕੋਈ ਪ੍ਰੋਬਲਮ ਨਹੀਂ ਦੇਊਗਾ ਤੁਹਾਨੂੰ ਸੂਟ ਦੇ ਵਿੱਚ, ਠੀਕ ਹੈ। ਇਹਦਾ ਪਤਾ ਵੀ ਨਹੀਂ ਲੱਗਦਾ ਹੁੰਦਾ ਕਿ ਆਪਾਂ ਇਹ ਕੱਪੜਾ ਆਪਾਂ ਨੂੰ ਕੋਈ ਮਤਲਬ ਇਕੱਠਾ ਹੋ ਰਿਹਾ ਸੂਟ ਜਾਂ ਕਿਵੇਂ, ਬਿਲਕੁਲ ਆਪਣਾ ਸੂਟ ਨਾਰਮਲ ਹੀ ਰਹੂਗਾ, ਠੀਕ ਹੈ। ਇੱਦਾਂ ਆਪਾਂ ਚਾਕਾਂ ਦੇ ਵਿੱਚ ਇਹ ਕੱਪੜਾ ਜਿਹੜਾ ਹੈਗਾ ਨੀਚੇ ਵਾਲੇ ਪਾਸੇ ਨੂੰ ਕਰਕੇ ਇਹਨੂੰ ਫੋਲਡ ਕਰ ਦੇਣਾ, ਉੱਪਰ ਵਾਲੇ ਪਾਸੇ ਨੂੰ ਨਹੀਂ ਚੱਕਣਾ ਹੈਗਾ, ਫਿਰ ਸੂਟ ਜਿਹੜਾ ਹੈਗਾ ਉਹ ਵਲ ਜੇ ਪੈਣ ਲੱਗ ਜਾਣਗੇ ਉਹਦੇ ਵਿੱਚ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਸੂਟ ਦੀ ਜਿਹੜੀ ਲੰਬਾਈ ਹੈਗੀ ਆ ਉਹ ਘਟਾ ਸਕਦੇ ਹੋ। ਤੁਹਾਡਾ ਕੋਈ ਵੀ border ਵਾਲਾ ਸੂਟ ਹੋਵੇ, ਇਹ ਬਿਲਕੁਲ ਈਜ਼ੀ ਤਰੀਕਾ ਹੁੰਦਾ border ਵਾਲੇ ਸੂਟ ਦੀ ਲੰਬਾਈ ਘਟਾਉਣ ਦਾ, ਠੀਕ ਹੈ। ਹੁਣ ਦੇਖੋ ਜਿਹੜੀ ਆਪਾਂ ਘੇਰੇ ਤੇ ਲੈਸ ਲਗਾਈ ਹੈਗੀ, ਇਹਦਾ ਜਿਹੜਾ ਵਧਵਾਂ ਕੱਪੜਾ ਹੈਗਾ ਤਾਂ ਇਹਨੂੰ ਆਪਾਂ ਇੱਦਾਂ ਫੋਲਡ ਕਰਕੇ ਨਾ ਲੈਸ ਦੇ ਉੱਪਰ ਫੋਲਡ ਕਰ ਦੇਣਾ ਕੱਪੜੇ ਨੂੰ, ਤੇ ਇਹ ਬਿਲਕੁਲ ਅੰਡਰਗਰਾਊਂਡ ਹੋ ਜੂਗੀ ਆਪਣੀ ਲੈਸ। ਮਤਲਬ ਘੇਰੇ ਤੇ ਫਿਰ ਜਦੋਂ ਆਪਾਂ ਉੱਦਾਂ ਜੇ ਰੱਖ ਦਿੰਦੇ ਹਾਂ ਨਾ ਲੈਸ, ਤਾਂ ਉਹ ਫਿਰ ਵਧੀਆ ਜਿਹੀ ਨਹੀਂ ਲੱਗਦੀ ਹੈਗੀ, ਫਿਨਿਸ਼ਿੰਗ ਨਹੀਂ ਲੱਗਦੀ। ਤੇ ਇੱਦਾਂ ਆਪਾਂ ਕੱਪੜਾ ਫੋਲਡ ਕਰ ਦੇਣਾ ਇਹਦੇ ਉੱਪਰ, ਠੀਕ ਹੈ। ਤੇ ਇੱਦਾਂ ਕਰਕੇ ਬਸ ਇਹ ਅੰਡਰਗਰਾਊਂਡ ਹੋ ਜੂਗੀ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਜਿਹੜੀ ਲੈਂਥ ਹੈਗੀ ਆ ਉਹ ਘਟਾ ਸਕਦੇ ਹੋ ਈਜ਼ੀਲੀ ਆਪਣੇ ਸੂਟ ਦੀ, border ਵਾਲੇ ਸੂਟ ਦੀ ਖਾਸ ਕਰਕੇ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।